ਲੱਗਦਾ ਜੀ ਸਾਨੂੰ ਤਾਂ ਇਨ ਫਿਊਚਰ ਵੀ ਜਦੋਂ ਵੀ ਇਹ ਕਹਿਣਗੇ ਸਕੂਲ ਮੈਨੇਜਮੈਂਟ, ਅਸੀਂ ਤਿਆਰ ਹੈਗੇ ਹਾਂ। ਕੋਈ ਕਿਤਾਬਾਂ ਚਾਹੀਦੀਆਂ ਨੇਗੀਆਂ, ਕੋਈ ਹੋਰ ਚੀਜ਼ ਚਾਹੀਦੀ ਹੈਗੀ ਹੈ। ਦੇਖੋ, ਸਰਦੀਆਂ 'ਚ ਗਰਮ ਕੱਪੜਿਆਂ ਦੀ ਲੋੜ ਸੀ, ਈਵਨ ਛੁੱਟੀਆਂ ਕਰਕੇ ਥੋੜ੍ਹਾ ਜਿਹਾ ਸਾਡਾ ਡਿਲੇ ਹੋ ਗਿਆ, ਨਹੀਂ ਤਾਂ ਅਸੀਂ ਦਸੰਬਰ ਦੇ ਫਸਟ ਜਾਂ ਸੈਕਿੰਡ ਵੀਕ ਇਨ ਫਿਊਚਰ ਅਸੀਂ ਦਿੰਦੇ ਰਹਾਂਗੇ ਜੀ। ਦੇਖੋ, ਅਸੀਂ ਆਪਣੀ ਕੁਛ ਕਮਾਈ ਦੇ ਵਿੱਚੋਂ ਬਿਲਕੁਲ ਐਵੇਂ ਇੱਕ ਛੋਟੀ ਜਿਹੀ ਮਤਲਬ ਸਹਾਇਤਾ ਦੇ ਰਹੇ ਹੈਗੇ ਆਂਗੇ ਅਤੇ ਨੈਚੁਰਲੀ ਗੱਲ ਹੈ ਕਿ ਤਾਂ ਹੀ ਮੈਂ ਆਪਣੇ ਜਿਹੜੇ ਆ ਗ੍ਰੈਂਡ ਚਿਲਡਰਨ, ਮੈਂ ਮਿਸਿਜ ਨੂੰ ਨਾਲ ਲੈ ਕੇ ਆਇਆ ਹੈਗਾ ਅਤੇ ਇਹਨਾਂ ਨੂੰ ਵੀ ਬਹੁਤ ਅੱਛਾ ਲੱਗ ਰਿਹਾ ਹੈਗਾ ਇਸ ਗੱਲ ਦਾ। ਸੰਸਥਾਵਾਂ ਨੂੰ ਸਾਨੂੰ ਨਾ ਇਸ ਤਰ੍ਹਾਂ ਹੀ ਮਤਲਬ ਇੱਕ ਬੱਚਾ ਸੀਗਾ, ਉਹਨੇ ਸੀਏ ਦੀ ਫੀਸ ਭਰਨੀ ਸੀਗੀ, ਕਿਉਂਕਿ ਸੁਸਾਇਟੀ ਸਾਡੇ ਕੋਲ ਆਈ, ਉਹ ਕਹਿੰਦੇ ਵੀ ਇੰਨੀ ਫੀਸ ਹੈਗੀ। ਮੈਂ ਕਿਹਾ ਕੋਈ ਗੱਲ ਨਹੀਂ ਹੈਗਾ, ਜਿੰਨੀ ਇਹਦੀ ਫੀਸ ਬਣਦੀ ਹੈਗੀ ਆ ਸਾਰੀ ਸੀਏ ਦਾ ਅਸੀਂ ਇਹਨੂੰ ਕਰਾ ਕੇ ਦੇਣੀ ਹੈਗੀ ਹੈ। ਅਸੀਂ ਤਾਂ ਸਮਕਾ ਦੀ ਦੂਜੇ ਸੰਸਥਾਵਾਂ ਨੂੰ ਦੇਣ ਨਾਲੋਂ ਅਸੀਂ ਕਹਿੰਦੇ ਹਾਂ ਜਿੱਥੇ ਐਜੂਕੇਸ਼ਨ ਹੈਗੀ ਹੈ ਜਾਂ ਕਿਸੇ ਬਸਤਰਾਂ ਦੀ ਲੋੜ ਹੈਗੀ ਹੈ ਜਾਂ ਬੱਚਿਆਂ ਨੂੰ ਕੋਈ ਕਿਤਾਬਾਂ ਦੀ ਜ਼ਰੂਰਤ ਹੈਗੀ ਹੈ, ਅਸੀਂ ਸਮਕਾ ਦੀ ਉਲਟਾ ਇਹ ਪ੍ਰੈਫਰ ਕਰਦੇ ਹੈਗੇ ਹਾਂ। ਸਾਨੂੰ ਬੜਾ ਅੱਛਾ ਲੱਗਦਾ ਹੈਗਾ।
ਕਿਸ ਤਰ੍ਹਾਂ?
ਇਹ ਖੁਦ ਕਰਦੀਆਂ ਨੇਗੀਆਂ। ਦੇਖੋ, ਸਾਡੇ ਨੌਲੇਜ ਤੇ ਨਹੀਂ ਹੈਗੀਆਂ, ਲੇਕਿਨ ਅਸੀਂ ਉਹਨਾਂ ਨੂੰ ਜ਼ਰੂਰ ਇਹੀ ਪੁੱਛਦੇ ਹੈਗੇ ਹਾਂ ਵੀ ਜਿਹੜਾ ਡਿਜ਼ਰਵਿੰਗ ਹੋਵੇ ਬੱਚਾ। ਬਿਲਕੁਲ, ਮੈਂ ਤਾਂ ਪਹਿਲਾਂ ਹੀ ਕਿਹਾ ਸੀਗਾ ਵੀ ਜੇ ਸਕੂਲ ਨੂੰ ਹੋਰ ਕਿਸੇ ਚੀਜ਼ ਦੀ ਵੀ ਜ਼ਰੂਰਤ ਪਵੇ ਜਿਹੜੇ ਐਜੂਕੇਸ਼ਨ ਨਾਲ ਰਿਲੇਟਡ ਹੈਗੇ ਆ, ਸਾਨੂੰ ਬੜੀ ਖੁਸ਼ੀ ਹੋਊਗੀ ਉਹ ਕਰਨ ਵਾਸਤੇ।